ਹੈਗਾ ਮਿੱਤਰੋ ਨਰੈਣ ਗਾਉਂ ਦਾ ਬਾਈਪਾਸ। ਇਹ ਪਿਛਲੀ ਵਾਰੀ ਥੋੜ੍ਹਾ ਜਿਹਾ ਇਹ ਰਹਿ ਗਿਆ ਸੀ, ਜਦੋਂ ਲੰਘ ਗਿਆ ਮੈਂ ਫੇਰ ਦਿਲ ਕਰਿਆ, ਉਦੋਂ ਨੂੰ ਟਾਈਮ ਲੰਘ ਚੁੱਕਿਆ ਸੀ। ਇਹਦੇ ਦੇਖੋ ਟ੍ਰੈਫਿਕ ਕਿੱਦਾਂ ਉਹ ਦੂਰ ਤੱਕ ਦੀਂਹਦੀ ਹੁੰਦੀ ਆ, ਅੱਖਾਂ ਨੂੰ ਬੜਾ ਸੋਹਣਾ ਲੱਗਦਾ ਦੇਖਣ 'ਚ। ਨਰੈਣ ਗਾਉਂ ਦਾ ਜਦੋਂ ਬਾਈਪਾਸ ਲੰਘਦੇ ਆ ਤਾਂ ਇਹ ਬ੍ਰਿਜ ਆਉਂਦਾ। ਲਓ ਜੀ ਮਿੱਤਰੋ, 12 ਵੱਜ ਗਏ ਆ ਰਾਤ ਦੇ, ਤੇ ਸਿਨਰ ਤੋਂ ਜਿਹੜਾ ਥੱਲੇ ਨੂੰ ਜਾਂਦਾ ਰਾਹ, ਆਪਾਂ ਚਾਂਦਵੜ ਨੂੰ ਜਾਂਦੇ ਹੁੰਦੇ ਹਾਂ ਨਿਫਾੜ ਵਿੱਚ ਹੀ, ਉਹ ਪਿਛਲੀ ਵਾਰੀ ਬਾਈਪਾਸ ਤੋਂ ਜਾ ਕੇ ਮੁੜੇ ਸੀ, ਇਸ ਵਾਰ ਸਿੱਧਾ ਹੀ ਆ ਕੇ ਜਿੱਥੋਂ ਬਾਈਪਾਸ ਸ਼ੁਰੂ ਹੁੰਦਾ ਸਿੱਧਾ ਹੀ ਸ਼ਹਿਰ ਵਿੱਚ ਨੂੰ ਐਂਟਰ ਹੋ ਚੱਲੇ ਆ। ਸ਼ਹਿਰ 'ਚ ਤਾਂ ਵੜਨਾ ਨਹੀਂ ਜਾਣੀ, ਇੱਥੋਂ 1.25 ਕਿਲੋਮੀਟਰ ਤੋਂ ਆਪਾਂ ਸੱਜੇ ਹੋ ਜਾਣਾ। ਉਹੀ ਰਾਹ ਪਿਛਲੀਆਂ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਜਦੋਂ ਪਿਛਲਾ ਪੂਨੇ ਵਾਲਾ ਚੱਕਰ ਸੀ ਵੀ ਉੱਪਰ ਦੀ ਆਏ ਸੀ। ਹੁਣ ਇੱਥੋਂ ਮਤਲਬ ਸਿੱਧਾ ਹੀ ਹੋ ਗਏ ਜਿੱਥੋਂ ਬਾਈਪਾਸ ਸਟਾਰਟ ਹੁੰਦਾ, ਬਾਈਪਾਸ ਲੈਫਟ ਨੂੰ ਘੁੰਮਦਾ ਤੇ ਉਹਦੇ ਥੱਲੇ ਦੀ ਐ ਸਿੱਧਾ ਰੋਡ ਲੰਘਦਾ ਹੁੰਦਾ ਜਿਹੜਾ ਸਿਨਰ ਸ਼ਹਿਰ ਵੱਲ ਨੂੰ ਆਉਂਦਾ, ਉਧਰ ਨੂੰ ਆ ਗਏ ਆ। ਹੁਣ ਆਪਾਂ ਇੱਥੋਂ 1.1 ਕਿਲੋਮੀਟਰ ਰਹਿ ਗਿਆ, ਜਾਣੀ ਕਿ 1100 ਮੀਟਰ ਤੋਂ ਜਾ ਕੇ ਆਪਾਂ ਸੱਜੇ ਹੋ ਜਾਣਾ। ਜੀ ਸਿਨਰ ਹੋ ਗਿਆ 5 ਤੋਂ 7 ਮਿੰਟ ਦੇ ਵਿੱਚ ਪਾਰ। ਉਹਨੇ ਸਿੱਧਾ ਨਫਾਦ ਵਾਲਾ ਰੋਡ ਜਿਹੜਾ ਮਨਮਾੜ ਜਾ ਕੇ ਨਿਕਲਣਾ। ਇੱਥੋਂ ਕਿਲੋਮੀਟਰ ਰਹਿ ਗਏ ਤਕਰੀਬਨ ਇਹਦੇ 72 ਕੁ। ਇੱਥੇ ਵੀ ਕਾਫੀ ਹਨੇਰੀ ਮੀਂਹ ਆਇਆ ਹੋਇਆ ਲੱਗਦਾ, ਦੇਖੋ ਵੀ ਕਿਵੇਂ ਝੜਿਆ ਪਿਆ ਦਰਖਤ ਦਰੁਖਤ ਸਾਰੇ। ਇਹ ਅੱਜ ਹੀ ਆ ਕੇ ਹਟਿਆ ਲੱਗਦਾ ਹੁਣ ਇਹਦਾ ਹੀ ਕਾਂਡ ਆ, ਕਿਉਂਕਿ ਮੌਸਮ ਐਂ ਹੋਇਆ ਪਿਆ ਵੀ ਗੱਡੀ ਦੇ ਵਿੱਚ ਮੈਂ ਕੰਬਲ ਲਈ ਬੈਠਾ ਤੇ ਜਾਣੀ ਆਹ ਦਿਨਾਂ ਦੇ ਵਿੱਚ ਜੁਲਾਈ ਦੇ ਵਿੱਚ ਦਸੰਬਰ ਵਾਲੀ ਫੀਲਿੰਗ ਆ ਰਹੀ ਆ। ਤੇ ਇਹ ਰੋਡ ਉਹੀ ਆ, ਪਿਛਲੀਆਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਸੀ ਜਿਹੜਾ ਪਿਛਲਾ ਟ੍ਰਿਪ ਲੱਗਿਆ ਸੀ ਡੇਢ ਕੁ ਮਹੀਨਾ ਪਹਿਲਾਂ, ਵੀ ਇਹ ਰੋਡ ਟਾਪੋ ਟਾਪ ਵਾਲਾ ਕੋਈ ਐ ਖੁੱਲ੍ਹਾ ਡੁੱਲਾ ਰੋਡ ਆ, ਹੈਗਾ ਪੇਂਡੂ ਰੋਡ ਆ, ਜ਼ਿਆਦਾ ਟ੍ਰੈਫਿਕ ਤੇ ਸ਼ਹਿਰਾਂ ਤੋਂ ਬਚਾਅ ਵਾਲਾ, ਬਿਨਾਂ ਟੋਲ ਵਾਲਾ ਰੋਡ। ਹਾਂਜੀ ਮਿੱਤਰੋ ਪਿਆਰਿਓ, ਤੇ ਰਾਤ ਦਾ ਵੱਜਿਆ 1 ਤੇ 1 ਵੱਜ ਗਿਆ ਰਾਤ ਦਾ। ਇਹ ਉਹੀ ਰਸਤਾ ਜਿਹੜਾ ਆਪਾਂ ਪਿਛਲੇ ਚੱਕਰ ਜਦੋਂ ਪੂਨੇ ਤੋਂ ਗਏ ਸੀ ਤੁਹਾਨੂੰ ਦਿਖਾਇਆ ਸੀ ਵੀ ਸਿਨਰ ਤੋਂ ਆਪਾਂ ਸਿੱਧਾ ਚਾਂਦਵੜਾ ਨਿਕਲਦੇ ਹਾਂ, ਵਧੀਆ ਪੇਂਡੂ ਰੋਡ ਆ। ਉਸ ਵਾਰ ਅਸੀਂ ਦਿਨੇ ਲੰਘੇ ਸੀ, ਸਵੇਰੇ 9-10 ਵਜੇ ਦੇ ਟਾਈਮ ਸਫ਼ਰ ਕਰਿਆ ਸੀ 12 12:30 ਤੱਕ, ਕਿਉਂਕਿ ਇਹ ਸਿਨਰ ਤੋਂ 74 ਕਿਲੋਮੀਟਰ ਪੈਂਦਾ, 74 ਕਿਲੋਮੀਟਰ ਸਿਨਰ ਤੋਂ ਚਾਂਦਵੜ। ਇਸ ਵਾਰ ਹੁਣ ਰਾਤ ਨੂੰ ਆ, ਰਾਤ ਦਾ ਹੁਣ 1:05 ਦਾ ਟਾਈਮ ਆ।
ਸੋ ਇਹ ਖੁੱਲ੍ਹਾ ਰਸਤਾ ਬਿਨਾਂ ਟੋਲ ਤੋਂ ਤੇ ਪੂਰਾ ਟਿਪ ਟੌਪ ਰਸਤਾ। ਉਦੋਂ ਦਿਨੇ ਗਏ ਸੀ, ਇਸ ਵਾਰ ਰਾਤ ਨੂੰ। ਇਹ ਵੀ ਸਿਰਫ ਤੁਹਾਡੀ ਜਾਣਕਾਰੀ ਲਈ ਵੀਡੀਓ ਬਣਾ ਰਿਹਾ ਵੀ ਸੇਫ ਆ, ਕੋਈ ਮਸਲਾ ਨਹੀਂ ਹੈਗਾ। ਬਾਕੀ ਵੱਡੀ ਗੱਲ ਹੁੰਦੀ ਆ ਹਨਾ, ਪਰਮਾਤਮਾ ਦੀ ਨਜ਼ਰ ਸਿੱਧੀ ਹੋਵੇ, ਪਰ ਸੇਫ ਆ ਜੀ। ਰਾਤ ਨੂੰ ਜਾ ਰਹੇ ਆ ਹੁਣ, ਸਾਨੂੰ ਇਹ ਪਾਰ ਕਰਦਿਆਂ ਨੂੰ ਘੱਟ ਤੋਂ ਘੱਟ ਹਲੇ 45 ਕਿਲੋਮੀਟਰ ਆ, 1:05 ਹੋ ਗਏ ਆ ਸਮਝ ਲਓ। ਇਹਨੂੰ ਪਾਰ ਕਰਦੇ ਨੂੰ ਸਾਨੂੰ 2:15 2:30 ਵੱਜ ਜਾਣੇ ਆ, ਤੇ ਘੰਟਾ ਕੁ 45 ਕਿਲੋਮੀਟਰ ਦਾ ਹੋਰ ਮੰਨ ਕੇ ਚੱਲੀਏ। ਜਾਣੀ ਰਾਹ ਸੇਫ ਆ ਜੀ। ਇਸ ਰਸਤੇ ਤੁਸੀਂ ਪੂਨੇ ਤੋਂ ਵਾਪਸੀ ਤੇ ਆ ਸਕਦੇ ਹੋ। ਜਾਣੀ ਜਦੋਂ ਪੂਨੇ ਤੋਂ ਆਪਾਂ ਨਿਕਲ ਲਈਏ ਰਾਜਗੁਰੂ ਨਗਰ ਤੇ ਨਰਾਇਣ ਗਾਉਂ ਹੁੰਦੇ ਹੋਏ ਆਪਾਂ ਸੰਗਮਨੇਰ ਸਿਨਰ ਆ ਕੇ ਤੇ ਸਿਨਰ ਤੋਂ ਸ਼ਹਿਰ ਵਿੱਚ ਹੀ ਸੱਜੇ ਨੂੰ ਮੁੜ ਜਾਣਾ ਹੁੰਦਾ, ਜਿਹੜਾ ਚਾਂਦਵੜ ਨੂੰ ਰੋਡ ਆਉਂਦਾ। ਵੱਜ ਗਿਆ ਤਕਰੀਬਨ 1:30 ਰਾਤ ਦਾ ਤੇ ਮੁੜ ਪਿਆ ਨਫਾਦ ਤੋਂ ਆ ਕੇ ਲਾਸਲਗਾਉ ਵਾਲਾ ਰੋਡ ਚੱਲਦਾ ਰਾਤ ਨੂੰ ਵੀ ਰੋਡ ਇਹ। ਅੱਗੇ ਹੁਣ ਚਾਂਦਵੜ ਤੱਕ ਰਹਿ ਗਿਆ 35 ਕਿਲੋਮੀਟਰ। ਜਿਵੇਂ ਹੁਣ ਤੱਕ ਐਕਸਪੀਰੀਅੰਸ ਰਿਹਾ, ਪਰਮਾਤਮਾ ਕਰੇ ਅਗਲਾ ਰੋਡ ਵੀ ਸਾਫ ਸੁਥਰਾ। ਤੇ ਕਿਉਂਕਿ ਪਿਛਲੀ ਵਾਰ ਅਸੀਂ ਨਫਾਦ ਵਿੱਚ ਹੀ ਹੋ ਕੇ ਗਏ ਸੀ, ਇਸ ਵਾਰ ਇਹ ਅੱਧ ਤੋਂ ਦੂਜੇ ਪਾਸੇ ਵਾਲਾ ਰੋਡ ਟੈਸਟ ਕਰਨ ਲਈ ਸੱਜੇ ਨੂੰ ਮੁੜ ਪਏ ਆ। ਪਿਛਲੀ ਵਾਰ ਅਸੀਂ ਉੱਥੋਂ ਟੀ ਪੁਆਇੰਟ ਤੋਂ ਲੈਫਟ ਹੋ ਗਏ ਸੀ। ਦੇਖਦੇ ਆ ਇਸ ਵਾਰ ਇੱਧਰ ਦਾ ਤਜਰਬਾ ਕਿਵੇਂ ਆ, ਉਹ ਵੀ ਤੁਹਾਨੂੰ ਵੀਡੀਓ 'ਚ ਦਿਖਾਉਂਦੇ। ਲਓ ਜੀ, ਕੁੱਲ ਮਿਲਾ ਕੇ ਨਫਾਦ ਤੋਂ ਜਦੋਂ ਲਾਸਲਗਾਉ ਨੂੰ ਮੁੜੇ ਆ, ਪਿਛਲੀ ਵਾਰ ਅਸੀਂ ਨਫਾਦ ਵਿੱਚ ਹੀ ਹੋ ਕੇ ਗਏ ਸੀ ਤੇ ਮੂਹਰੇ ਮੋਟਰਸਾਈਕਲ ਦੋ ਸੀ, ਦੋ ਤੋਂ ਤਿੰਨ ਹੋ ਗਏ ਤੇ ਫਿਰ ਲਗਾੜੇ ਉਹੀ ਹਰਕਤ ਜਿਹੜੀ ਕਰਨੀ ਹੁੰਦੀ ਆ। ਵਿੱਚ ਇੱਕ ਕਲਿੱਪ ਬਣਿਆ 15-20 ਸੈਕਿੰਡ ਦਾ, ਉਹ ਵੀਡੀਓ ਦੇ ਵਿੱਚ ਨਾਲ ਲਾਉਂਗਾ। ਵਾਹਵਾ ਲਲਕਰੇ ਲੁਲਕਰੇ ਮਾਰੇ, ਮਤਲਬ ਜਿਵੇਂ ਬੋਲਦੇ ਹੁੰਦੇ ਆ ਇਹ, ਗਾਲਾਂ ਗੂਲਾਂ ਕੱਢ ਕੇ ਮੂਹਰੇ ਆਉਣ ਦੀ ਕੋਸ਼ਿਸ਼ ਕਰਦੇ ਹੁੰਦੇ ਆ, ਉਹ ਸਾਰੀਆਂ ਹਰਕਤਾਂ ਕਰੀਆਂ। ਸਾਡੇ ਤੋਂ ਬਾਅਦ ਮਗਰਲੀ ਗੱਡੀ ਮੂਹਰੇ ਹੋਏ, ਪਰ ਨਿਕਲ ਆਏ ਅਸੀਂ। ਤੇ ਜਾਣੀ ਜੇ ਕੁੱਲ ਮਿਲਾ ਕੇ ਕਹੀਏ ਵੀ ਸਿੰਗਲ ਗੱਡੀ ਵਾਲੇ ਲਈ ਰਾਤ ਨੂੰ ਥੋੜ੍ਹਾ ਜਿਹਾ ਸੋਚ ਕੇ ਲੰਘਣ ਵਾਲਾ ਹੀ ਰੋਡ ਆ, ਕਿਉਂਕਿ ਆਪਣੀ ਹੈਗੀ ਆਦਤ ਜਿਹੜੀ ਹਕੀਕਤ ਆ ਉਹ ਸੱਚਾਈ ਦੱਸਣ ਦੀ ਆਦਤ ਆ ਵੀ ਜੇ ਆਪਾਂ ਵਧੀਆ ਰੋਡ ਦੱਸ ਸਕਦੇ ਆ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਇਹ ਰਾਤ ਨੂੰ ਚੱਲਣ ਲਈ ਸੇਫ ਆ। ਜਿਹੜੀ ਆਪਦੇ ਨਾਲ ਹਰਕਤ ਹੋ ਗਈ ਉਹ ਕਿਸੇ ਨਾਲ ਵੀ ਹੋ ਸਕਦੀ ਹੈ। ਇਹ ਹੈਗਾ ਮਿੱਤਰੋ ਲਾਸਲਗਾਉਂ ਤੋਂ ਚਾਂਦਵੜ ਵਾਲਾ ਰੋਡ।
ਰਾਤ ਦੇ ਵੱਜ ਗਏ ਆ 2, ਸੁਨਸਾਨ ਰੋਡ ਆ। ਇਹਦੇ ਤੇ ਦਰਖਤ ਬੜੇ ਪੁਰਾਣੇ ਪੁਰਾਣੇ ਦਰਖਤ ਆ, ਮਤਲਬ ਦਿਨੇ ਤਾਂ ਵਧੀਆ ਲੱਗਦੇ ਹੁੰਦੇ ਆ, ਰਾਤ ਨੂੰ ਇਹ ਡਰਾਵਣੇ ਲੱਗਦੇ ਆ। ਵੱਡੀਆਂ ਵੱਡੀਆਂ ਦਾੜੀਆਂ ਲਮਕਦੀਆਂ ਬਰੋਟਿਆਂ ਦੀਆਂ ਤਾਂ ਤੋਂ ਥੱਲੇ ਤੱਕ। ਬਾਕੀ ਜਿਹੜੀ ਗੱਲ ਕਰ ਰਿਹਾ ਸੀ ਵੀ ਪਿਛਲੀ ਵਾਰੀ ਇਹ ਰੋਡ ਦੀ ਆਪਾਂ ਸਿਫਤ ਕਰੀ ਸੀ, ਰੋਡ ਤਾਂ ਵਧੀਆ ਟਾਪੋ ਟਾਪ ਆ, ਪਰ ਯਾਰ ਰਾਤ ਨੂੰ ਸਿੰਗਲ ਗੱਡੀ ਵਾਲਾ ਪੰਗਾ ਨਾ ਲਿਓ। ਰਾਹ ਦੇ ਵਿੱਚ ਸਾਡੇ ਨਾਲ ਮੋਟਰਸਾਈਕਲਾਂ ਵਾਲੇ ਲਗਾੜੇ ਕਾਫੀ ਆਹ ਤੂਤ ਕੀਤੀ ਹੈ। ਇਹ ਤਾਂ ਐਂ ਆ ਵੀ ਗੱਡੀਆਂ ਅਸੀਂ ਤਿੰਨ ਆ, ਦੋ ਆਪਣੇ ਮਗਰ ਆ ਰਹੀਆਂ ਦੇਖੋ, ਤੇ ਤਿੰਨ ਗੱਡੀਆਂ ਕਰਕੇ ਛੇਤੀ ਕੋਈ ਲਵੇ ਨਹੀਂ ਲੱਗਦਾ। ਕੋਸ਼ਿਸ਼ ਕਰੀ ਉਹਨਾਂ ਨੇ ਸਾਡੇ ਤੋਂ ਬਾਅਦ ਮਗਰਲੀ ਗੱਡੀ ਤੇ ਤਾਂ ਮੂਹਰੇ ਲਾ ਲਿਆ ਸੀ ਮੋਟਰਸਾਈਕਲ, ਪਰ ਉਹ ਵੀ ਨਿਕਲਿਆ ਆ। ਸੋ ਜਾਣੀ ਰਾਤ ਨੂੰ ਨਾ ਨਿਕਲੋ, ਵਧੀਆ ਗੱਲ ਆ। ਲਓ ਜੀ, ਵੱਜ ਗਏ ਆ 2:12 ਤੇ ਆ ਚੜੇ ਅਸੀਂ ਫਿਰ ਮੁੰਬਈ ਆਗਰਾ ਐਕਸਪ੍ਰੈਸ ਵੇ ਤੇ ਚਾਂਦਵੜ ਤੋਂ। ਲਓ ਜੀ, ਹੁਣ ਇਹ ਸਿੱਧਾ ਰੋਡ ਮਾਲੇਗਾਂਵ ਧੁਲੀਏ ਤੱਕ ਜਾਵਾਂਗੇ, ਧੁਲੀਏ ਤੋਂ ਫੇਰ ਜਲਗਾਂਵ, ਜਲਗਾਂਵ ਦੀ ਲੋਡਿੰਗ ਆ ਸਵੇਰ ਦੀ। ਗੁੱਡ ਮਾਰਨਿੰਗ ਮਿੱਤਰੋ ਪਿਆਰਿਓ, 3 ਵੱਜ ਗਏ ਤੇ ਚਾਂਦਵੜ ਤੋਂ ਮੇਨ ਰੋਡ ਚੜ੍ਹੇ ਆਏ ਸੀ, ਤਕਰੀਬਨ 10 ਕੁ ਕਿਲੋਮੀਟਰ ਆਏ ਆ। ਤੇ ਹੁਣ ਸਾਰਿਆਂ ਦਾ ਸੀਗਾ ਵੀ ਚੱਲ ਚਾਹ ਚੂਹ ਪੀ ਲੈਂਦੇ, ਮੈਂ ਕਿਹਾ ਚੱਲ ਪੀ ਲਓ। ਮੈਂ ਹੁਣ ਇਹਨਾਂ ਨੂੰ ਇੱਥੇ ਤੱਕ ਰਾਹ ਸਮਝਾਉਣਾ ਸੀ, ਕਿਉਂਕਿ ਤਿੰਨ ਗੱਡੀਆਂ ਨੇ, ਦੋ ਮੇਰੇ ਨਾਲ ਹੋਰ ਨੇ ਆਈਆਂ, ਇਕੱਠੀਆਂ ਦਾ ਤਿੰਨਾਂ ਦਾ ਲੋਡ ਆ ਸ਼੍ਰੀਨਗਰ ਦਾ। ਤੇ ਹੁਣ ਇੱਥੇ ਤੱਕ ਆਪਾਂ ਰਾਹ ਦੇ ਭੇਤੀ ਸੀ, ਹੁਣ ਇਹਨਾਂ ਨੂੰ ਵੱਡੇ ਰੋਡ 'ਤੇ ਚਾੜਤਾ ਧੁਲੀਏ ਵਾਲੇ 'ਤੇ। ਹੁਣ ਮੈਂ ਆਪਦਾ ਸੌਂ ਜਾਊਂਗਾ, ਤੇ ਕਿਉਂਕਿ ਜਲਗਾਂਵ ਤੱਕ ਜਾਣਾ, ਧੁਲੀਏ ਤੱਕ ਹਲੇ 90 ਕਿਲੋਮੀਟਰ ਹੈਗੇ ਆ, 2 ਘੰਟੇ ਨੀਂਦ ਲਾ ਲੈਂਦੇ, ਉਦੋਂ ਬਾਅਦ ਫਿਰ ਗਾਲ ਆ ਦੀ ਦੱਸ ਦਿਆਂਗੇ ਜਲਗਾਂਵ ਨੂੰ। ਤੇ ਪਹਿਲਾਂ ਮੀਂਹ ਪੈਂਦੇ ਸੀ, ਅੱਜ ਇੱਥੇ ਹਨੇਰੀ ਬਹੁਤ ਜ਼ਬਰਦਸਤ ਆ। ਹੁਣ ਦੂਜਾ ਕੈਮਰਾ ਨਹੀਂ ਇਹਦਾ ਘੁੰਮਣਾ, ਨਹੀਂ ਮੈਂ ਤੁਹਾਨੂੰ ਦਿਖਾਉਂਦਾ ਵੀ ਚੱਕ ਚੱਕ ਮਾਰਦੀ ਹੈ ਬੰਦੇ ਨੂੰ ਵੀ, ਇੰਨੀ ਤੇਜ਼ ਹਵਾ ਚੱਲ ਰਹੀ ਹੈ ਇਸ ਟਾਈਮ। ਹਾਂਜੀ, ਗੁੱਡ ਮਾਰਨਿੰਗ ਮਿੱਤਰੋ ਪਿਆਰਿਓ, 6 ਵੱਜ ਗਏ ਆ ਜੀ ਤੇ ਵਾਹਿਗੁਰੂ ਦੀ ਮਿਹਰ ਨਾਲ ਦਿਨ ਚੜ੍ਹ ਗਿਆ। ਧੁਲੀਏ ਤੋਂ ਆਪਾਂ ਧੁਲੀਆ ਪਾਰ ਕਰ ਲਿਆ ਤੇ ਬਾਈਪਾਸ ਤੋਂ ਹੁਣ ਜਲਗਾਂਵ ਵਾਲਾ ਰੋਡ ਮੁੜਨ ਲੱਗੇ ਆ। ਉਹ ਇੱਕ ਚੀਜ਼ ਦਿਖਾ ਰਿਹਾ ਤੁਹਾਨੂੰ ਵੀ ਜਿਹੜੀ ਇਹ ਟੈਕਨੋਲੋਜੀ ਹੁੰਦੀ ਆ, ਇਹ ਵਧੀਆ ਵੀ ਹੁੰਦੀ ਆ ਤੇ ਜੇ ਇਹਦੇ 'ਚ ਖਰਾਬੀ ਆ ਜੇ ਕੋਈ ਤੇ ਕਿੱਡੀ ਇਹ ਮਤਲਬ ਖਤਰਨਾਕ ਵੀ ਹੋ ਜਾਂਦੀ ਆ। ਹੁਣ ਅਸੀਂ ਧੁਲੀਏ ਤੋਂ ਜਲਗਾਂਵ ਰੋਡ 'ਤੇ ਖੜ੍ਹੇ ਆ।
ਇਹ ਨਾ ਮਤਲਬ ਜਿਹੜੇ ਹੁਣ ਨਵੇਂ ਟੋਲ ਪਲਾਜ਼ੇ ਬਣਨ ਲੱਗੇ ਆ, ਵਿਦਆਊਟ ਮਤਲਬ ਬਿਨਾਂ ਕਿਸੇ ਬੰਦੇ ਤੋਂ, ਇੱਕ ਵੀ ਬੰਦਾ ਨਹੀਂ ਹੈਗਾ ਕਿਸੇ ਟੋਲ ਦੇ ਉੱਤੇ, ਦੇਖੋ ਕਿਸੇ ਬੂਥ ਦੇ ਉੱਤੇ, ਬੂਥ ਹੀ ਹੈ ਨਹੀਂ ਅਸਲ ਦੇ ਵਿੱਚ, ਲਾਈਨਾਂ ਹੀ ਬਣੀਆਂ ਹੋਈਆਂ ਨੇ।
ਛਤਰੀਆਂ ਲੈ ਕੇ ਦਿੰਦੇ ਆ।
ਇੱਕ ਮਿੰਟ ਗੱਡੀ ਹੈ। ਤੇ ਹੁਣ ਇਹ ਦੇਖ ਲਓ ਵੀ ਉਹ ਸਾਰੀਆਂ ਲਾਈਨਾਂ ਪਤਾ ਨਹੀਂ ਸ਼ਾਇਦ ਬਰਸਾਤ ਕਰਕੇ ਕੋਈ ਸਿਸਟਮ ਦੇ ਵਿੱਚ ਖਰਾਬੀ ਆ, ਤੇ ਇੱਕ ਇੱਧਰ ਚੱਲਦੀ ਆ, ਦੋ ਦੂਜੀ ਸਾਈਡ ਚੱਲਦੀਆਂ ਨੇ। ਹੁਣ ਬੰਦਾ ਹੈ ਨਹੀਂ ਕੋਈ, ਕਿਹਨੂੰ ਬੰਦਾ ਹਾਰਨ ਮਾਰੇ, ਕਿਹਨੂੰ ਬੰਦਾ ਆਵਾਜ਼ ਮਾਰੇ। ਤੇ ਆਹ ਹੁਣ ਇੱਕ ਆਹ ਲਾਈਨ ਚੱਲ ਰਹੀ ਆ, ਇਹ ਪਤਾ ਨਹੀਂ ਕਿਹਦੇ ਹਿਸਾਬ ਨਾਲ ਚੱਲ ਰਹੀ ਆ। ਬਾਕੀ ਸਾਰੀਆਂ ਲਾਈਨਾਂ ਖੁੱਲੀਆਂ ਨੇ, ਪਰ ਕੁਛ ਲੰਘ ਨਹੀਂ ਰਿਹਾ ਕਿਸੇ ਵੀ ਪਾਸੇ।
ਕੰਧਾਂ ਨੂੰ ਆਵਾਜ਼ਾਂ ਮਾਰੀ ਜਾਓ।
ਮਿੱਤਰੋ, ਇਹ ਜਿਹੜਾ ਜਲਗਾਉਂ ਵਾਲਾ ਟੋਲ ਪਲਾਜ਼ਾ ਜਿਹਦੀ ਵੀਡੀਓ ਪਹਿਲਾਂ ਤੁਹਾਨੂੰ ਦਿਖਾਈ ਆ, ਇਹ ਠੱਗਾਂ ਦਾ ਟੋਲਾ ਬੈਠਾ ਇੱਥੇ। ਮੈਨੂੰ ਲੱਗਦਾ ਸੀ ਸ਼ਾਇਦ ਸਿਸਟਮ ਖਰਾਬ ਆ, ਪਰ ਆਹ ਦੇਖੋ ਤੁਸੀਂ, 750 ਰੁਪਈਆ ਲਿਆ ਬੰਦੇ ਨੇ ਪਰਸਨਲ ਅਕਾਊਂਟ ਦੇ ਵਿੱਚ ਪੈਸੇ ਪਵਾ ਕੇ। ਜਦੋਂ ਸਕੈਨਰ ਦਿੱਤਾ, ਉਹ ਕਿਸੇ ਟੋਲ ਕੰਪਨੀ ਦਾ ਨਹੀਂ, ਲੋਕੇਂਦਰ ਸਿੰਘ ਸ਼ਾਇਦ, ਲੋਕਗਿੰਦਰ ਸਿੰਘ ਇਦਾਂ ਦਾ ਕੋਈ ਨਾਮ ਆ। 750 ਰੁਪਈਆ ਲਿਆ ਜੀ, ਠੱਗ ਨੇ ਸਾਲੇ ਇਕੱਠੇ ਹੋਏ ਹੋਏ। 750 ਰੁਪਈਆ ਕਿਸੇ ਦੇ ਪਰਸਨਲ ਨੰਬਰ 'ਚ ਪਵਾਇਆ।
ਯਾਰ ਮੈਂ ਤਾਂ 1000 ਰੁਪਿਆ ਉਹਦੇ 'ਚ ਹੀ ਪਵਾਤਾ, ਮੈਂ ਹੁਣ ਗੱਡੀ ਪਿੱਛੇ ਕਰਾਂ ਭਲਾ? ਕਿਹਦਾ ਕੈਸ਼ ਦੇਣਾ ਪਏਗਾ?
ਨਹੀਂ, 750 ਰੁਪਈਆ ਉਹਦੇ 'ਚ ਉਹਨਾਂ ਨੇ ਕਰਨਾ ਹੀ ਨਹੀਂ ਜੀ। ਮੇਰਾ 1300 ਬੈਲੈਂਸ ਆ, ਉਹਦਾ ਠੱਗ ਬੈਠੇ ਨੇ ਇਕੱਠੇ ਹੋਏ।
ਹਾਂ।
ਇਹ ਪਤਾ ਨਹੀਂ ਕਿਹੜੀ ਕੰਪਨੀ ਦਾ ਟੋਲ ਆ ਜੀ ਇਹ।
ਹਾਂ।
ਜਲਗਾਉਂ ਰਹਿ ਗਿਆ ਤਕਰੀਬਨ 10-12 ਕਿਲੋਮੀਟਰ। ਆ ਪੁਲ ਆਉਂਦਾ ਨਦੀ ਦਾ, ਤੇ ਪੁਲ ਬੜੀ ਖਸਤਾ ਹਾਲਤ ਦੇ ਵਿੱਚ, ਉੱਤੇ ਖੱਡੇ ਖੁੱਡੇ ਵਾਹਵਾ ਨੇ। ਪਰ ਉਹ ਇੱਕ ਚੱਕਰ ਹੈਗਾ, ਜਿੰਨੇ ਨਦੀਆਂ ਦੇ ਪੁਲ ਆਉਂਦੇ ਆ ਮਹਾਰਾਸ਼ਟਰ ਦੇ ਵਿੱਚ ਹੋਣ ਚਾਹੇ MP ਦੇ ਵਿੱਚ ਹੋਣ, ਬੜੇ ਲੰਬੇ ਲੰਬੇ ਪੁਲ ਬਣਾਏ ਹੋਏ ਆ। ਜ਼ਿਆਦਾਤਰ ਟਾਈਮ ਤਾਂ ਡੈਮਾਂ ਦੇ ਵਿੱਚ ਪਾਣੀ ਰੁਕਿਆ ਰਹਿੰਦਾ। ਬਰਸਾਤ ਦੇ ਦਿਨਾਂ ਦੇ ਵਿੱਚ ਇਹ ਨਦੀਆਂ ਕਈ ਵਾਰੀ ਕਿਨਾਰਿਆਂ ਤੱਕ, ਬਾਹਰ ਤੱਕ ਵੀ ਆ ਜਾਂਦੀਆਂ ਨੇ। ਇਸ ਕਰਕੇ ਪੁਲ ਜਿੰਨੇ ਹੈਗੇ ਆ ਸਾਰੇ ਤਕਰੀਬਨ ਖੁੱਲ੍ਹੇ ਖੁੱਲ੍ਹੇ ਬਣਾਏ ਹੋਏ ਨੇ। ਬਾਕੀ ਮੀਂਹ ਬਈ ਪੈ ਵੀ ਬਹੁਤ ਦਿਨਾਂ ਤੋਂ ਰਿਹਾ, ਅਸੀਂ ਕੱਲ੍ਹ ਦੇ ਤੁਰੇ ਹੋਏ ਹਾਂ, ਰਾਤ ਦਾ ਮੀਂਹ ਹੋਈ ਮੀਂਹ ਆ। ਪਾਣੀ ਆਲੇ ਦੁਆਲੇ ਖੇਤਾਂ 'ਚ ਜਦੋਂ ਆਪਾਂ ਟਾਇਰ ਕੱਚੇ ਲੈ ਜਾਂਦਾ, ਜਾਣੀ ਡਰ ਲੱਗਦਾ ਵੀ ਕਿਤੇ ਵਹਿ ਨਾ ਜਾਵੇ। ਇਹ ਤਾਂ ਕੁਦਰਤੀ ਹੈਗਾ ਵੀ ਇੱਥੋਂ ਦੀ ਮਿੱਟੀ ਹੋਈ ਇੱਦਾਂ ਦੀ ਆ। ਮੀਂਹ ਪੈਂਦਾ ਤਾਂ ਇਹ ਗਾਰਾ ਬਣ ਜਾਂਦਾ, ਘੰਟਾ ਧੁੱਪ ਲੱਗ ਜੇ ਤਾਂ ਇਹ ਮਿੱਟੀਆਂ ਪੱਥਰ ਬਣ ਜਾਂਦੀਆਂ ਨੇ। ਬਾਈ ਜੀ ਆਹ ਸਥਿਤੀ ਆ, ਇੰਨੀ ਗੱਡੀ ਖਾਲੀ ਪਈ ਆ। ਤੇ ਆਹ ਤਾਂ ਸਮਝ ਲਓ ਆਹ ਸਾਈਡਾਂ ਤੋਂ ਖਾਲੀ ਆ ਤਕਰੀਬਨ 1.5-1.5 ਫੁੱਟ। ਚਲੋ ਤੇ ਆਹ ਫਿਰ ਉੱਪਰ ਨੂੰ ਉਹ ਮੂਹਰੇ ਹੀ ਆ ਬਸ, ਆਹ ਤਾਂ ਇੱਥੇ ਕੁ ਤੱਕ ਹੀ ਆ ਬਕਸਾ ਜਿਹਾ, ਹਨਾ। ਆਹ ਮਗਰ ਖਾਲੀ ਪਿਆ। ਵਜਨ ਇਹਦਾ ਸਾਰਾ ਹੀ 22-25 ਕੁ ਕੁਆਂਟਲ ਹੀ ਆ ਜੀ। ਵੀ ਜੇ ਬਣਦਾ ਕੁਛ ਤਾਂ ਚੱਲ ਪਾਰਟ ਲੋਡ ਪਾ ਲਾਂਗੇ, ਪੰਜਾਬ ਦਾ ਕਿਸੇ ਪਾਸੇ ਦਾ ਵੀ ਹੋਵੇ, ਕਿਉਂਕਿ ਗਾਂਹ ਜੰਮੂ ਨੂੰ ਲੰਘਣਾ। ਪਰ ਉਹ ਗੱਡੀਆਂ ਤਾਂ ਹੋ ਗਈਆਂ ਲੋਡ, ਲੋਡ ਤਾਂ ਸਵੇਰੇ ਹੀ ਹੋ ਗਈਆਂ ਸੀ। ਫਿਰ ਨਾ ਥੋੜ੍ਹਾ ਜਿਹਾ ਸੁਸਤੀ 'ਚ ਸੀ ਸਰੀਰ, ਮੀਂਹ ਪੈਂਦਾ ਤੁਹਾਨੂੰ ਪਤਾ, ਨੀਂਦ ਆ ਗਈ। ਹੁਣ ਵੱਜ ਗਏ 4, ਡਾਕੂਮੈਂਟ ਆ ਗਏ WhatsApp 'ਤੇ। ਤੇ ਆ ਖੜੀਆਂ ਨੇ ਗੱਡੀਆਂ, 4 ਲੋਡ ਹੋਈਆਂ, ਇੱਕੋ ਜਗ੍ਹਾ ਦਾ ਮਾਲ ਆ, ਇੰਨਾ ਇੰਨਾ ਕੀ ਮਾਲ ਆ ਬਸ। ਏਅਰ ਕੂਲਰ ਨੇ ਸਾਰੇ ਇਹ ਜਿਹੜੇ ਉਹ ਆਪਣੇ ਪੈਲਸਾਂ ਵਗੈਰਾ 'ਚ ਲੱਗਦੇ ਆ ਜਾਂ ਵੱਡੇ ਹੋਸਪਿਟਲਾਂ 'ਚ, ਮੌਲਾਂ ਦੇ ਵਿੱਚ ਹੁੰਦੇ ਆ, ਉਹ ਏਅਰ ਕੂਲਰ ਨੇ। 4 ਗੱਡੀਆਂ ਲੋਡ ਹੋ ਗਈਆਂ, ਵੈਸੇ 2-2 3-3 ਕਹਿੰਦੇ ਨਿਕਲਦੀਆਂ ਨੇ ਇੱਥੋਂ ਪੱਕੀਆਂ ਹੀ। ਉਹ ਖੜੀ ਆ ਆਪਣੀ ਕਰਮਾਂ ਵਾਲੀ ਜਮਾ ਲਾਸਟ ਦੇ ਉੱਤੇ। ਤੇ ਹੁਣ ਕੋਸ਼ਿਸ਼ ਕਰ ਰਹੇ ਆ ਵੀ ਪਾਰਟ ਲੋਡ ਮਿਲ ਜੇ ਕੁਛ। ਪਾਰਟ ਲੋਡ ਮਿਲ ਰਹੇ ਆ ਤਕਰੀਬਨ 7-7 8-8 ਹਜ਼ਾਰ ਦੇ ਮਿਲਦੇ ਆ, ਜ਼ਿਆਦਾ ਮਿਲਦਾ ਨਹੀਂ ਕੁਛ। ਤੇ ਜੀ ਮਿੱਤਰੋ ਪਿਆਰਿਓ, 6 ਵਜੇ ਫਿਰ 6 ਵੱਜਣ ਵਾਲੇ ਹੀ ਨੇ ਤਕਰੀਬਨ, ਇੱਧਰੋਂ ਨਿਕਲ ਪਏ ਆ ਜਲਗਾਉਂ ਤੋਂ। ਹੁਣ ਜਾਣੀ ਅੱਜ ਰਾਤ ਦਾ ਦੇਖਦੇ ਆ, ਹੁਣ ਤਾਂ ਥੋੜ੍ਹਾ ਜਿਹਾ ਸਫ਼ਰ ਕੱਢ ਕੇ ਮੇਨ ਰੋਡ ਤੇ ਕਿਤੇ ਖੜ੍ਹ ਕੇ ਨਹਾ ਨੂਹ ਕੇ ਫਿਰ ਗਾਂਹ ਦਾ ਡਿਸੀਜਨ ਲੈਂਦੇ ਆ ਵੀ ਸਫ਼ਰ ਕਰਨਾ ਜਾਂ ਸਵੇਰੇ ਤੁਰਨਾ, ਕਿਉਂਕਿ ਥੋੜ੍ਹੀ ਜਿਹੀ ਹੁਣ ਪਾਰਟ ਲੋਡ ਦੀ ਵੀ ਖੋਜ ਕਰ ਰਹੇ ਆ, ਕਿਉਂਕਿ ਗੱਡੀਆਂ ਅੱਧੀਆਂ ਅੱਧੀਆਂ ਖਾਲੀ ਨੇ। ਤੇ ਲੇਟ ਹੋਣ ਦਾ ਬਸ ਕਾਰਨ ਇਹੀ ਆ ਵੀ ਪੇਪਰ ਥੋੜ੍ਹੇ ਜਿਹੇ ਲੇਟ ਹੋਏ ਆ। ਗੱਡੀ ਤਾਂ ਜਾਣੀ ਗਿਣ ਕੇ ਜੇ ਉਹਨਾਂ ਨੇ 10 ਮਿੰਟ ਕਿਹਾ ਸੀ, 30 ਕੁ ਮਿੰਟਾਂ 'ਚ ਤਾਂ ਭਰ ਹੀ ਦਿੱਤੀ ਸੀ, ਅੱਧੇ ਘੰਟੇ 'ਚ ਗੱਡੀ ਲੋਡ ਕਰਤੀ ਸੀ ਉਹਨਾਂ ਨੇ, ਬੜਾ ਟਾਈਮ ਲਾਇਆ ਨਹੀਂ। ਗੱਡੀ ਅੰਦਰ ਹੋਈ 9, 9:15 ਵਜੇ ਗੱਡੀ ਅੰਦਰ ਹੋਈ, 10 ਕੁ ਵਜੇ ਤੋਂ ਪਹਿਲਾਂ ਗੱਡੀ ਕੱਢਤੀ ਸੀ, ਇੱਕ ਨਹੀਂ ਦੂਜੀਆਂ ਗੱਡੀਆਂ ਕੱਢਤੀਆਂ, ਜ਼ਿਆਦਾ ਟਾਈਮ ਨਹੀਂ ਖਰਾਬ ਕਰਿਆ।